ਲਈਏ। ਅੱਜ ਨਰੇਗਾ ਵਰਕਰ ਇਹ ਫੇਰ ਕਹਿਣਾ, ਤਹਿਸੀਲਦਾਰ ਸਾਹਿਬ ਤੁਸੀਂ ਆ ਖੜੇ SHO, ਸੁਣ ਲਓ, ਤੁਸੀਂ ਫੇਰ ਕਹਿਣਾ ਕਿ ਨਰੇਗਾ ਵਰਕਰਾਂ ਨੇ ਪਟਿਆਲਾ ਰੋਡ ਜਾਮ ਕਰਤੀ ਹੈ। ਤੁਹਾਨੂੰ ਦੱਸ ਦੇਣਾ ਅੱਜ ਕਿ ਪ੍ਰਸ਼ਾਸਨ ਨੂੰ ਸਮਝਾ ਲਓ, M.L.A. ਨੂੰ ਸਮਝਾ ਲਓ, ਸਾਨੂੰ ਸ਼ੌਕ ਨਹੀਂ ਧਰਨੇ ਮਾਰਨ ਦਾ। ਜੇ ਤੁਹਾਡੇ ਦਿਮਾਗ 'ਚ ਭੁਲੇਖਾ ਹੋਵੇ ਕਿ ਕਿਸੇ ਕਾਰਵਾਈਆਂ ਤੋਂ ਅਸੀਂ ਡਰ ਜਾਂਗੇ, ਕਾਰਵਾਈਆਂ ਜਿਹੜੀਆਂ ਕਰਨੀਆਂ ਨੇ ਕਰ ਲਓ। ਤੁਸੀਂ ਸਾਨੂੰ ਡਾਂਗਾਂ ਮਾਰਨੀਆਂ ਨੇ, ਆ ਜਾਓ ਮਾਰ ਲਓ। ਤੁਸੀਂ ਸਾਨੂੰ ਜੇਲ੍ਹ 'ਚ ਡੱਕਣਾ, ਆ ਜਾਓ ਡੱਕ ਲਓ। ਤੁਸੀਂ ਸਾਡੇ ਤੇ ਝੂਠੇ ਪਰਚੇ ਪਾਉਣੇ ਨੇ, ਪਾ ਲਓ, ਪਰ ਲੋਕਾਂ ਨਾਲ ਹੋਣ ਵਾਲਾ ਧੱਕਾ, ਮੈਂ ਸਾਫ਼ ਇੱਕ ਗੱਲ ਕਹਿਣਾ, ਜਦੋਂ ਵੀ ਲੋਕ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਸੁਣ ਲਓ ਲੋਕੋ, ਜਦੋਂ ਤੁਸੀਂ ਸੱਦੋਗੇ ਸਭ ਤੋਂ ਮੂਹਰੇ ਕੁਲਜੀਤ ਸਿੰਘ ਨਾਗਰਾ ਤੁਹਾਡੇ ਅੱਗੇ ਛਾਤੀ ਠੋਕ ਕੇ ਪ੍ਰਸ਼ਾਸਨ ਨਾਲ ਲੜੂਗਾ। ਕੋਈ ਕਿਸੇ ਤਰ੍ਹਾਂ ਦਾ ਭੁਲੇਖਾ ਨਹੀਂਗਾ। ਔਰ ਇਹ ਭੁਲੇਖਾ, ਇੱਕ ਟਾਈਮ ਦਿੱਤਾ ਸੀ ਤੁਹਾਨੂੰ 2 ਸਾਲ ਦਾ ਸਰਕਾਰ ਨੂੰ ਕਿ ਸਰਕਾਰ ਚੁਣੀ ਗਈ ਹੈ ਲੋਕਾਂ ਦੀ, ਸਰਕਾਰ ਚੰਗੇ ਕੰਮ ਕਰੇ, ਸਰਕਾਰ ਲੋਕਾਂ ਦੀ ਮਦਦ ਕਰੇ, ਸਰਕਾਰ ਲੋਕਤੰਤਰ ਦੀ ਰੱਖਿਆ ਕਰੇ, ਸਰਕਾਰ ਸੰਵਿਧਾਨ ਦੀ ਰੱਖਿਆ ਕਰੇ। ਪਰ ਤੁਸੀਂ ਕੀ ਕੀਤਾ?
ਮਾਈਕ ਲੈ ਕੇ ਆਈ, ਫੜ ਕੇ ਲੈ ਗਏ ਪੁਲਿਸ ਵਾਲੇ।
ਉਹ ਮਾਈਕ ਦਵਾ ਦਿਓ ਸਾਡਾ।
ਨਹੀਂ, ਕੰਮ ਖਰਾਬ ਹੋਊਗਾ ਜੀ, ਮਾਈਕ ਦਵਾ ਦਿਓ।
ਉਹਨੂੰ ਕਹੋ ਮਾਈਕ ਦੇ ਕੇ ਜਾਵੇ, ਉਹਨੂੰ ਕਹੋ ਮਾਈਕ ਦੇਵੇ ਸਾਡਾ, ਮਾਈਕ ਦੇ ਦਿਓ ਡਿਪਟੀ ਸਾਹਿਬ। ਕਿਹੜੀ ਪਰਮਿਸ਼ਨ ਨਹੀਂ ਹੈਗੀ?
ਚਲੋ ਆਜੋ।
ਆਜੋ, ਆਜੋ, ਆਜੋ। ਆਜੋ, ਆਜੋ, ਆਜੋ।
ਸਪੀਕਰ ਦੀ ਪਰਮਿਸ਼ਨ ਕਿੱਥੇ ਹੁੰਦੀ ਹੈ?
ਚਲੋ ਕਰੋ।
ਨਹੀਂ, ਮਜਬੂਰੀ ਸਪੀਕਰ ਵਾਲੀ ਕੀ ਹੈ? ਕਿਉਂ, ਸਪੀਕਰ ਦੀ ਕਿੱਥੇ ਹੁੰਦੀ ਹੈ ਇਜਾਜ਼ਤ?
ਨਹੀਂ ਹੈ ਨਹੀਂ।
ਨਹੀਂ, ਕਿੱਥੇ ਇਜਾਜ਼ਤ?
ਤੁਸੀਂ ਇਜਾਜ਼ਤ ਲੈ ਲਓ ਜੀ, ਮੈਂ ਦੇ ਦੂੰਗਾ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ?
ਹਾਂਜੀ, ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ।
ਕਿੱਥੇ ਸਪੀਕਰ ਹੁੰਦੀ ਹੈ?
ਹੁੰਦੀ ਹੈ।
ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ? ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ।
ਇੱਥੇ ਇਲੈਕਸ਼ਨ
ਡਿਪਟੀ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ।
ਪਲੀਜ਼, ਮੇਰੀ
ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ।
ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ
ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ। ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਨੇ ਆ।
ਕੀ
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ ਤੰਗ ਕੀਤਾ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ, ਪਲੀਜ਼।
ਕਿੰਨਾਂ ਨੂੰ ਤੰਗ ਕੀਤਾ? ਕਿੰਨਾਂ ਦਾ ਰਾਹ ਰੋਕੀ ਖੜੇ ਆ ਅਸੀਂ?
ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ 'ਚ ਜਾ ਰਹੇ ਆ, ਚਲੋ,
ਨਹੀਂ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ ਪਟੀਸ਼ਨ ਹੈਗੀ
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ। ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ, ਪਲੀਜ਼।
ਕੀ ਪ੍ਰੋਸੀਜਰ ਹੈ? ਜਿੰਨੀ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਕਰ ਲਓ, ਨਹੀਂ ਜਿੰਨੀ ਮਰਜ਼ੀ ਕਰ ਲਓ ਤੁਸੀਂ।
ਹਾਂ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ, ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼, ਠੀਕ ਹੈ ਨਾ?
ਕੀ ਕੀ
ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ, ਤੁਸੀਂ ਨਹੀਂ ਹੈਗੀ।
ਨਹੀਂ, ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ, ਅਸੀਂ ਡੀਆਰ ਸਾਹਿਬ ਨੂੰ ਤੁਹਾਡੇ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਉਹ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ।
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਡਿਪਟੀ ਸਾਹਿਬ,
ਫਿਰ ਜੀ ਜੋ ਵੀ ਤੁਹਾਡਾ ਰੋਸ ਹੈ,
ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ, ਅਸੀਂ ਪ੍ਰੋਸੀਜਰ ਪੂਰਾ ਕੀਤਾ ਹੈ।
ਜੋ ਵੀ ਤੁਹਾਨੂੰ ਲੱਗਦਾ ਹੈ, ਮੇਰੀ ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਮੀਟਿੰਗ ਕੀਤੀ ਹੈ, ਮਿਲ ਕੇ ਆਏ, ਪਟੀਸ਼ਨ ਦਿੱਤੀ ਹੈ, ਡੀਸੀ ਸਾਹਿਬ ਨੂੰ ਮਿਲ ਕੇ ਆਏ, ਉਦੋਂ ਬਾਅਦ ਫਿਰ ਰਿਮਾਈਂਡਰ ਦਿੱਤਾ ਹੈ। ਜੇ ਉਦੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਾ ਕਰੇ, ਤੁਸੀਂ ਸਾਨੂੰ ਦਬਕੇ ਮਾਰਨੇ ਆ।
ਤੁਸੀਂ ਜੀ ਮੇਰੀ ਗੱਲ, ਮੈਂ ਦਬਕੇ ਨਹੀਂ ਮਾਰ ਰਿਹਾ ਜੀ, ਮੈਂ ਦਬਕੇ ਨਹੀਂ ਮਾਰ ਰਿਹਾ ਜੀ।
ਮੇਰੀ ਗੱਲ ਸੁਣੋ, ਤੁਸੀਂ ਧੱਕਾ ਕਰਨਾ ਹੈ। ਮੇਰੀ ਗੱਲ ਸੁਣੋ, ਦੇਖੋ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰ ਰਿਹਾ, ਪਲੀਜ਼।
ਕਿਹੜਾ ਲਹਿਜਾ ਸਾਡਾ?
ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਇੰਨੀ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ, ਅਸੀਂ
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ, ਉੱਚੀ ਬੋਲਣਾ ਫਿਰ ਬੋਲ ਲਓ।
ਉੱਚੀ
ਤੁਸੀਂ ਉੱਚੀ ਕਿਉਂ ਬੋਲ ਰਹੇ ਜੇ?
ਉੱਚੀ ਕਿਹੜਾ ਬੋਲਿਆ ਤੁਹਾਡੇ ਨਾਲ?
ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲਿਆ? ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ,
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ
ਅਸੀਂ ਕਿਹੜੇ ਲਹਿਜੇ 'ਚ ਗੱਲ ਕਰੀਏ? ਚਲੋ ਜੀ, ਹੁਣ
ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ।
ਹੈਲੋ
ਤੁਸੀਂ ਆਮ ਬੰਦੇ ਨਹੀਂ ਗੇ, ਤੁਸੀਂ ਆਮ ਬੰਦੇ ਨਹੀਂ ਗੇ।
ਹੈਲੋ ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ।
ਜੀ ਡਿਪਟੀ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਆਮ ਬੰਦੇ ਨਹੀਂ ਗੇ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗ ਗਏ।
ਚਲੋ ਨਾਗਰਾ ਸਾਹਿਬ, ਨਾਗਰਾ ਸਾਹਿਬ, ਮੇਰੀ ਹੁਣ ਇੱਕ
ਤੁਸੀਂ ਮੁਲਾਜ਼ਮ ਹੋ ਸਰਕਾਰ ਦੇ, ਤੁਹਾਡੀਆਂ ਕਈ ਮਰਿਆਦਾ ਨੇ, ਤੁਹਾਡੀ ਕੋਈ ਮਰਿਆਦਾ ਹੈ, ਸਾਡੀ ਜਿਹੜੀ ਮਰਿਆਦਾ ਗਲਤ ਹੈ, ਸਾਡੀ ਗੱਲ ਸੁਣੋ, ਜੇ ਸਾਡੀ ਕੋਈ ਮਰਿਆਦਾ ਗਲਤ ਹੈ ਸਾਡੇ ਤੇ ਕਾਰਵਾਈ ਕਰ ਦਿਓ, ਪਰ ਇਹ ਨਹੀਂਗਾ ਕਿ ਤੁਸੀਂ ਕਹੋ ਜੀ ਤੇ ਜਿਹੜੀ ਗੱਲ ਤੁਸੀਂ ਜਿਹੜੀ ਜੋ ਤੁਸੀਂ ਮੈਨੂੰ ਜਿਸ ਆਵਾਜ਼ 'ਚ ਕਹੋਗੇ, ਜੇ ਮੇਰੀ ਤੁਹਾਨੂੰ ਲੱਗਦਾ ਮੈਂ ਤੁਹਾਡੀ, ਜੇ ਤੁਹਾਨੂੰ ਲੱਗਦਾ ਮੈਂ ਤੁਹਾਡੀ ਕੋਈ ਗੱਲ ਗਲਤ ਕਰ ਰਿਹਾ, ਤੁਸੀਂ ਕਾਰਵਾਈ ਕਰ ਲਓ।
ਮੈਂ ਤੁਹਾਡੇ ਨਾਲ ਲੜ ਨਹੀਂ ਰਿਹਾ ਜੀ, ਮੈਂ ਮਰਿਆਦਾ 'ਚ ਹੀ ਰਹਿ ਰਿਹਾ ਜੀ। ਜਦੋਂ ਮੈਂ ਤੁਹਾਡੇ ਕੋਲ ਆ ਗਿਆ, ਦੇਖੋ ਜੀ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ ਜੀ। ਨਾਗਰਾ ਸਾਹਿਬ, ਨਾਗਰਾ ਸਾਹਿਬ, ਗਲਤ ਜਿਹੜੀ ਤੁਸੀਂ ਕਰ ਰਹੇ ਸੀ ਮੈਂ ਤੁਹਾਨੂੰ ਦੱਸਤੀ, ਮੈਂ ਤੁਹਾਨੂੰ ਦੱਸਤੀ ਕਿ ਮੈਂ ਤੁਹਾਡੇ ਸਾਹਮਣੇ ਖੜਾ, ਤੁਸੀਂ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰੀ ਜਾਂਦੇ ਹੋ।
ਨਹੀਂ, ਪਰ ਆਹ ਗੱਲ ਗਲਤ ਹੈ। ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਬੜੀ ਆਰਾਮ ਨਾਲ ਗੱਲ ਸੁਣੋ ਕਿ ਜਿਹੜੀ ਤੁਸੀਂ ਕਹਿੰਦੇ ਹੋ ਜਿਹੜੇ ਲਹਿਜੇ ਨਾਲ ਤੁਸੀਂ ਗੱਲ ਕਰੋਗੇ ਮੈਂ ਕਰੂੰਗਾ, ਤੁਸੀਂ ਮੁਲਾਜ਼ਮ ਹੋ। ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਤੁਹਾਨੂੰ ਸਮਝ ਹੋਣਾ ਚਾਹੁੰਦਾ।
ਚਲੋ ਜੀ, ਮੁਲਾਜ਼ਮਾਂ ਦੇ ਫਿਰ ਹਿਊਮਨ ਰਾਈਟ ਨਹੀਂ ਹੈਗੇ? ਹਿਊਮਨ ਰਾਈਟ ਨਹੀਂ ਹੈਗੇ?
ਹਿਊਮਨ ਰਾਈਟਸ ਹੈਗੇ ਆ, ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ।
ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ? ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ।
ਤੁਹਾਡਾ ਸਪੀਕਰ ਫੜ ਲਿਆ?
ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਨਹੀਂ, ਤੁਹਾਡਾ ਸਪੀਕਰ ਫੜ ਲਿਆ। ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ
ਜਿਹੜੀ 2 ਨੰਬਰ 'ਚ ਇਲੈਕਸ਼ਨ
ਨਹੀਂ,
ਚਾਹੀਦੀ ਹੈ ਜੀ।
ਹੋਈ ਹੈ ਜੀ, ਇਹ ਰੂਲ ਹੈ ਜੀ।
ਹਾਂਜੀ,
ਇਹ ਰੂਲ ਹੈ, ਇਹ
ਇਹ 2 ਨੰਬਰ 'ਚ ਇਲੈਕਸ਼ਨ ਹੋਈ ਹੈ, ਰੂਲ ਹੈ ਜੀ ਇਹ।
ਡੀਸੀ ਸਾਹਿਬ ਦੀ
ਰੂਲ ਹੈ,
ਹਾਂ, ਇਹ ਕੋਈ ਰੂਲ ਨਹੀਂ।
ਪਰਮਿਸ਼ਨ ਚਾਹੀਦੀ ਹੈ ਜੀ।
ਤੁਹਾਡੇ ਬੰਦੇ
ਇਹ ਰੂਲ ਹੈ। ਤਰਖਾਨ ਮਾਜਰੇ,
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ
ਰੂਲ ਤੋੜਿਆ ਕਿਹਨੇ
ਇੱਕ ਮਿੰਟ
ਹੈ।
ਪਹਿਲਾਂ?
ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ ਦੂੰ।
751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ, ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ। ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੀ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਸੋ ਇਸ ਕਰਕੇ ਮੈਂ ਸਮਝਦਾ ਆ ਸਾਰਾ ਕੁਝ ਇਸ ਗੱਲ ਨੂੰ। ਮੇਰੇ ਨਾਲ ਮੈਂ ਇੱਕ ਡਿਪਟੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਾਂ ਤਾਂ ਤੁਸੀਂ ਨਵੇਂ ਅਫਸਰ ਹੋ, ਚੰਗੇ ਅਫਸਰ ਹੋ ਸਕਦੇ ਹੋ, ਪਰ ਜਿਹੜਾ ਧੱਕਾ ਤੁਹਾਡੀ ਸਬ ਡਿਵੀਜ਼ਨ 'ਚ ਹੋ ਰਿਹਾ ਹੈ, ਉਹ ਧੱਕਾ ਸਮਝੋ, ਉਹ ਧੱਕੇ ਨੂੰ ਸਮਝੋ।
ਚਲੋ ਜੀ, ਹੁਣ ਮੈਂ ਇੱਕ ਮੇਰੀ ਗੱਲ ਸੁਣ ਲਓ।
751 ਇੱਕ ਤਰਫਾ ਹੁੰਦੀ ਹੈ। ਮੂਲੇਪੁਰ ਦੇ ਵਿੱਚ 751 ਇੱਕ ਤਰਫਾ ਹੋਈ ਹੈ, ਬਡਾਲੀ ਮਾਈ ਕੀ 751 ਇੱਕ ਤਰਫਾ ਹੋਈ ਹੈ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਇਹ ਜਿਹੜਾ ਕੰਮ ਇਸ ਹਲਕੇ ਦੇ ਵਿੱਚ ਸਾਡੇ ਸਿਆਸੀ ਪਾਰਟੀਆਂ, ਸਾਡੇ ਵਿਰੋਧੀਆਂ ਨੇ, ਮੌਜੂਦਾ ਸਰਕਾਰ ਨੇ ਸ਼ੁਰੂ ਕੀਤਾ, ਉਹਦੇ 'ਚ ਪਾਰਟੀ ਨਾ ਬਣੋ। ਤੁਸੀਂ ਸਾਡੇ ਨਾਲ ਕਹਿੰਦੇ ਹੋ ਨਾ, ਤੁਹਾਨੂੰ ਸਾਡੀ ਆਵਾਜ਼ ਉੱਚੀ ਲੱਗੀ ਹੈ, ਅਸੀਂ ਆਵਾਜ਼ ਕਹੋਗੇ ਬਿਲਕੁਲ ਨੀਵੀਂ ਲੈ ਜਾਂਗੇ, ਪਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਨਿਆਂ ਦਿਓ। ਅਸੀਂ ਤੁਹਾਡੇ ਤੋਂ ਨਿਆਂ ਦੀ ਉਮੀਦ ਕਰਦੇ ਹਾਂ।
ਹੋ ਗਈ ਜੀ, ਹੁਣ ਮੈਂ ਬੋਲਾਂ ਪਲੀਜ਼? ਹੋ ਗਈ ਤੁਹਾਡੀ ਗੱਲ? ਨਾਇਬ ਸਾਹਿਬ, ਤੁਹਾਡੇ ਆਉਣ ਤੋਂ ਪਹਿਲਾਂ ਵੀ ਜਿਹੜੇ ਤੁਹਾਡੇ ਇੱਥੇ ਬੈਠੇ ਸੀਗੇ ਸਾਰੇ ਪਿੰਡ ਵਾਲੇ, ਅਸੀਂ ਉਹਨਾਂ ਨੂੰ ਵੀ ਗੱਲ ਕੀਤੀ। ਉਹਨਾਂ ਨੂੰ ਜੇ ਲੱਗਦਾ ਹੈ ਕਿ ਕਿਸੇ ਗੱਲ ਪਿੱਛੇ ਉਹਨਾਂ ਦੀ ਧੱਕਾ ਹੋਇਆ ਜਾਂ ਕੁਛ ਹੋਇਆ, ਇਹ ਮਹਿਕਮੇ 'ਚ ਇੱਥੇ ਜਿਹੜੇ ਜ਼ਿਲ੍ਹੇ ਲੈਵਲ ਤੇ, ਇੱਕ ਮਿੰਟ ਜੀ, ਇੱਕ ਮਿੰਟ,
ਡੀਆਰ ਨੂੰ ਬੁਲਾ ਲਓ ਜੀ। ਡੀਆਰ ਨੂੰ ਇੱਥੇ ਆਉਣ 'ਚ ਕਿੰਨਾ ਟਾਈਮ ਲੱਗਣਾ? ਇੰਨੇ ਜੋ 200 ਬੰਦਾ ਪੁਲਿਸ ਦਾ, ਔਰ ਤੁਸੀਂ ਇੱਥੇ ਖੜੇ ਹੋ।
ਸਾਨੂੰ ਕਿਸੇ ਨੇ 200 ਬੰਦਾ ਤਾਂ ਖੜਾ ਨਹੀਂ ਜੀ, 200 ਕਿੰਨੇ ਆ ਫਿਰ?
ਚਲੋ ਜਿੰਨੇ ਵੀ ਹੈਗੇ ਨੇ, ਸਾਨੂੰ ਨਹੀਂ ਪਤਾ ਕਿੱਥੇ ਕਿੱਥੇ ਹੈ।
ਫਿਰ ਐਵੇਂ ਨਾ ਪਲੀਜ਼ ਵੱਡੀਆਂ ਵੱਡੀਆਂ ਸਟੇਟਮੈਂਟਸ ਨਾ ਦਿਓ।
ਨਹੀਂ ਨਹੀਂ, ਸਰ ਥਾਂ ਥਾਂ ਤੇ ਖੜੀ ਆ, ਸਾਨੂੰ ਨਹੀਂ ਪਤਾ।
ਵੀਡੀਓ ਘੁਮਾ ਲਓ ਜੀ ਸਾਰੇ ਇੱਧਰ, ਇੱਕ ਵਾਰ ਇਹਨਾਂ ਨੂੰ 200 ਬੰਦਾ ਦਿਖਾ ਦਿਓ ਕਿਹੜਾ ਖੜਾ, ਤੁਹਾਨੂੰ ਵੀ ਪਤਾ ਚੱਲ ਜੂ।
ਨਹੀਂ, ਤੁਸੀਂ ਬਾਹਰ ਪਾਸੇ ਵੀ ਕੀਤਾ ਹੋਇਆ, ਹੋਰ ਥਾਵਾਂ ਤੇ ਵੀ ਖੜੀ ਆ, ਅਸੀਂ ਕੁਛ ਨਹੀਂ ਕਰਨ ਲੱਗੇ।
ਉਹ ਚਲੋ ਇਹ ਗੱਲਾਂ ਦਾ ਇਹ ਨਾਗਰਾ ਸਾਹਿਬ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ ਕਰਨ ਦਾ।
ਨਹੀਂ, ਹਾਂਜੀ ਜੀ,
ਪਲੀਜ਼ ਬੇਨਤੀ ਹੁਣ ਸੁਣ ਲਓ, ਠੀਕ ਹੈ ਨਾ? ਬੇਨਤੀ ਸੁਣ ਲਓ, ਠੀਕ ਹੈ ਨਾ? ਬਸ ਠੀਕ ਹੈ ਨਾ? ਤੇ ਆਹ ਨਾਇਬ ਸਾਹਿਬ ਖੜੇ ਆ, ਸਿਵਲ ਐਡਮਿਨਿਸਟ੍ਰੇਸ਼ਨ ਸਾਈਡ ਤੋਂ ਆਏ ਹੋਏ ਨੇ। ਤੁਹਾਡਾ ਜਿਹੜੇ ਵੀ ਡਿਪਾਰਟਮੈਂਟ ਨਾਲ ਰੋਸ ਹੈ, ਜਿਵੇਂ ਜੇ ਕੋਆਪਰੇਟਿਵ ਡਿਪਾਰਟਮੈਂਟ ਨਾਲ ਤੁਹਾਡਾ ਰੋਸ ਹੈ।
ਬੁਲਾ ਲਓ ਨਾਇਬ ਸਾਹਿਬ।
ਸੁਣੋ ਮੇਰੀ ਗੱਲ ਇੱਕ ਮਿੰਟ ਬੋਲ।
ਨਾਇਬ ਸਾਹਿਬ, ਬੁਲਾ ਲਓ ਉਹਨਾਂ ਨੂੰ।
ਸੁਣੋ ਜੀ, ਇੱਕ ਮਿੰਟ, ਗੱਲ ਪੂਰੀ ਸੁਣ ਲਓ, ਗੱਲ ਪੂਰੀ ਸੁਣ ਲਓ।
ਆ ਮਾਰਕੀਟ ਕਮੇਟੀ ਦਾ ਦਫ਼ਤਰ ਹੈ, ਤੁਸੀਂ ਬੈਠ ਜਾਓ, ਨਾਲ ਜਾ ਕੇ ਨੁਮਾਇੰਦੇ ਬੈਠ ਜਾਣਗੇ।
ਇੱਕ ਮਿੰਟ ਜੀ, ਇੱਕ ਮਿੰਟ। ਤੇ
ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਸੜਕ ਤੇ ਸੱਦੋ। ਆਹ ਸੁਸਾਇਟੀ ਦਾ ਦਫ਼ਤਰ ਹੈ, ਤੁਸੀਂ ਖੜੇ ਹੋ, ਉਹ ਆ ਕੇ ਗੱਲ ਸੁਣ ਲੈਣ।
ਉਹਨੂੰ ਦੱਸ ਦੇਣਾ ਕਿ ਕਾਰਵਾਈ ਕਰਨੀ ਚਾਹੁੰਦੀ ਹੈ, ਦੱਸ ਦੇਣਾ।
ਅਸੀਂ ਡਿਪਟੀ ਸਾਹਿਬ ਇੱਕ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਹੋਰ ਦੱਸਣੀ ਚਾਹੁੰਦਾ, ਸਾਨੂੰ ਵੀ ਪਤਾ ਹੈ ਸੜਕ ਕਿੱਥੇ ਰੁਕਦੀ ਸੀ, ਸਾਨੂੰ ਵੀ ਪਤਾ ਕਿੱਥੇ ਰੁਕਦੀ। ਅਸੀਂ ਲੋਕਾਂ ਨੂੰ ਅਸੀਂ ਵੀ ਤੰਗ ਨਹੀਂ ਕਰਨਾ ਚਾਹੁੰਦੇ। ਸਾਨੂੰ ਪਤਾ ਹੈ ਮੰਡੀ ਦੇ ਵਿੱਚੋਂ ਦੀ ਸੜਕ ਜਿਹੜੀ ਹੈ ਬਾਇਆ ਮੀਡੀਆ ਬਣਦਾ ਆ। ਅਸੀਂ ਆਪਣੇ, ਤੁਸੀਂ ਸਮਝੋ ਸਾਡੀ ਇੰਟੈਂਸ਼ਨ ਨੂੰ, ਸਮਝੋ ਸਾਡੀ ਇੰਟੈਂਸ਼ਨ ਨੂੰ। ਤੁਹਾਡੇ SHO ਖੜੇ ਨੇ, ਇਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਸੜਕ ਜਿਹੜੀ ਹੈਗੀ ਹੈ ਰੁੜਕੀ ਦਾ ਤੁਸੀਂ ਉਹ ਨਾ ਕਰਿਓ। ਇਹਨਾਂ ਨੇ ਕਿਹਾ ਕਿ ਸੜਕ ਲੋਕਾਂ ਦੀ ਉਹ ਨਾ ਕਰਿਓ। ਤੁਹਾਡੇ ਇਹਨਾਂ ਦੇ ਕਹਿਣ ਤੋਂ ਬਿਨਾ, ਮੈਂ ਵੀ ਇੱਕ ਆਮ ਸਧਾਰਨ ਵਿਅਕਤੀ ਹਾਂ, ਮੈਨੂੰ ਪਤਾ ਹੈ ਕਿ ਸੜਕ ਜਿਹੜੀ ਹੈਗੀ ਹੈ ਉਹਦੇ ਨਾਲ ਰੋਕਣ ਦੇ ਨਾਲ ਲੋਕਾਂ ਨੂੰ ਤਕਲੀਫ ਹੋਊਗੀ। ਅਸੀਂ ਕਿੱਥੇ ਬੈਠੇ ਹਾਂ? ਸੜਕ ਤੇ ਬੈਠੇ ਹਾਂ, ਪਰ ਸੜਕ ਚੱਲ ਰਹੀ ਹੈ। ਟ੍ਰੈਫਿਕ ਤੁਹਾਡਾ ਜਮਾ ਨਹੀਂ ਰੁਕਿਆ, ਸਾਨੂੰ ਪਤਾ ਸੀ।
ਤੁਹਾਡਾ ਨਹੀਂ ਹੈਗਾ ਟ੍ਰੈਫਿਕ?
ਤੁਸੀਂ ਕਹਿੰਦੇ ਹੋ ਨਾ, ਸਾਡਾ ਵੀ ਹੈ।
ਨਹੀਂ ਹੈਗੇ। ਹਾਂ, ਫੇਰ ਸਾਡੇ ਕਿਉਂ ਕਹੀ ਜਾਂਦੇ ਹੋ ਟ੍ਰੈਫਿਕ?
ਤੁਸੀਂ ਮੇਨਟੇਨ ਕਰਨਾ ਨਾ।
ਤੁਹਾਡਾ ਨਹੀਂ ਹੈਗਾ
ਤੁਹਾਡਾ ਮੇਨਟੇਨ ਕਰਨਾ ਨਾ ਤੁਸੀਂ। ਅਸੀਂ ਤਾਂ ਤਾਂ ਕਹਿ ਰਹੇ ਹਾਂ ਵੀ ਤੁਹਾਡਾ ਟ੍ਰੈਫਿਕ ਹੈ, ਸਾਡਾ ਵੀ ਟ੍ਰੈਫਿਕ ਹੈ। ਮੈਂ ਗੱਲ ਨੂੰ ਵਾਪਸ ਲੈ
ਨਾਗਰਾ ਸਾਹਿਬ, ਹੁਣ ਮੇਰੀ ਬੇਨਤੀ ਹੈ, ਆਪਾਂ ਥੋੜਾ ਜਿਹਾ ਜਿਹੜੀ ਮੁੱਦੇ ਵਾਲੀ ਗੱਲ ਕਰ ਰਹੇ ਸੀ ਉਹ ਕਰ ਲਈਏ, ਠੀਕ ਹੈ ਨਾ? ਜਿਹੜਾ ਤੁਹਾਡਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਹੈ, ਠੀਕ ਹੈ ਨਾ, ਉਹ ਤੁਸੀਂ ਜਿਹੜੇ ਵੀ ਕੰਸਰਨਡ ਹੈ ਆ ਭਰੀ ਵੀਡੀਓ ਦੇ ਸਾਹਮਣੇ ਮੈਨੂੰ ਦੱਸਿਓ, ਮੈਂ ਨੋਟ ਕਰ ਲੈਣਾ। I will take action on merit, ਠੀਕ ਹੈ ਜੀ?
ਮੈਂ ਤੁਹਾਨੂੰ ਹੁਣੇ ਹੀ ਦੱਸ ਦਿੱਤਾ।
ਕੋਈ ਗੱਲ ਨਹੀਂ।
ਸੈਦਪੁਰੇ ਦਾ ਮੁੰਡਾ ਬੰਦਾ ਰਾਤ ਦਾ ਹਸਪਤਾਲ 'ਚ ਪਿਆ।
ਕੀ ਨਾਮ ਹੈ ਜੀ ਉਹਨਾਂ ਦਾ? ਕੀ ਨਾਮ ਹੈ ਜੀ ਉਹਨਾਂ ਦਾ?
ਜਵਾਲਾ ਸਿੰਘ।
ਜਵਾਲਾ ਸਿੰਘ। ਕੋਈ ਨਹੀਂ, ਮੈਂ ਚੈੱਕ ਕਰਵਾ ਲੈਂਦਾ।
ਸੈਦਪੁਰੇ ਦਾ। ਸੁਣੋ ਮੇਰੀ ਗੱਲ, ਮੈਂ ਤੁਹਾਨੂੰ ਕਹਾਣੀ ਵੀ ਦੱਸ ਦਿੰਦਾ। ਉਹਨਾਂ ਦੇ ਪਹਿਲਾਂ ਜਨਾਨੀ ਨੂੰ, ਉਹਨਾਂ ਦੀ ਭਰਜਾਈ ਨੂੰ ਪਹਿਲਾਂ ਉਹ ਬੰਦਿਆਂ ਨੇ ਸਵੇਰੇ ਗਾਲਾਂ ਕੱਢੀਆਂ, ਨਬੀਪੁਰ ਚੌਂਕੀ 'ਚ ਗਈ। ਨਬੀਪੁਰ ਵਾਲੇ ਹੈਗੇ ਇੱਥੇ ਕੋਈ?
ਕੋਈ ਨਹੀਂ, ਅਸੀਂ ਕਰਵਾ ਦਿੰਦੇ ਹਾਂ।
ਨਬੀਪੁਰ ਚੌਂਕੀ 'ਚ ਗਏ, ਨਬੀਪੁਰ ਚੌਂਕੀ ਵਾਲਿਆਂ ਨੇ ਉੱਥੇ ਤੁਹਾਡੀ ਪੁਲਿਸ ਦੀ ਹਾਜ਼ਰੀ 'ਚ, ਤੁਹਾਨੂੰ ਵੀਡੀਓ ਦੇ ਦਾਂਗੇ, ਤੁਹਾਡੀ ਪੁਲਿਸ ਦੀ ਹਾਜ਼ਰੀ 'ਚ ਸ਼ਰੇਆਮ ਪੰਚ ਕੁੱਟਿਆ, ਕੁੱਟ ਕੇ ਬੇਹੋਸ਼ ਕਰਤਾ, ਉੱਥੇ ਲੈ ਕੇ ਗਏ। ਤੁਹਾਡੇ ਪੁਲਿਸ ਵਾਲੇ ਉੱਥੋਂ ਚੁੱਪ ਕਰਕੇ ਚਲੇ ਗਏ।
ਅਸੀਂ ਜੀ ਕਾਰਵਾਈ
ਔਰ ਅਜੇ ਤੱਕ ਕੋਈ FIR ਨਹੀਂ ਹੋਈ।
ਕੱਲ ਦੀ ਗੱਲ ਹੈ ਜੀ?
ਤਰਖਾਨ ਮਾਜਰੇ, ਰਾਤ, ਕੱਲ ਸ਼ਾਮ ਦੀ ਗੱਲ ਹੈ, ਦੁਪਹਿਰ ਕੱਲ ਦੁਪਹਿਰ ਦੀ ਗੱਲ ਹੈ।
ਸ਼ਾਮ ਦੀ ਗੱਲ ਹੈ। ਕੋਈ ਨਹੀਂ, ਮੈਂ ਚੈੱਕ ਕਰਵਾ ਕੇ ਕਾਰਵਾਈ ਕਰਾ।
ਤੁਹਾਡੇ ਪੁਲਿਸ ਵਾਲੇ ਮੌਕੇ ਤੇ ਮੌਜੂਦ ਸੀਗੇ। ਮੈਂ ਤਾਂ ਕਹਿੰਦਾ ਜਿਹੜੇ ਪੁਲਿਸ ਵਾਲੇ ਉੱਥੇ ਸੀ, ਕਰੋ ਕਾਰਵਾਈ ਉਹਨਾਂ ਦੇ ਖਿਲਾਫ, ਕਿ ਪੁਲਿਸ ਦਾ ਕੰਮ ਹੈ ਕਿ ਉੱਥੇ ਬੰਦੇ ਕੁੱਟੇ ਜਾਣ।
ਪੁਲਿਸ ਵਾਲੇ ਤਾਂ ਅੱਜ ਵੀ ਮੌਜੂਦ ਸੀ, ਉਦੋਂ ਕਿਹੜਾ ਤੁਹਾਡੇ ਲੋਕ ਟਲ ਗਏ?
ਕਿਹੜੇ?
ਅਸੀਂ ਮਸਾਂ ਹੀ ਵਿੱਚੋਂ ਕੱਢ ਕੇ ਕੱਢੇ ਆ, ਉਦੋਂ ਕਿਹੜਾ ਲੋਕ ਟਲ ਗਏ? ਸਾਰੇ ਪੁਲਿਸ ਤੇ ਦੋਸ਼ ਨਹੀਂ ਲਾਈਦੇ ਹੁੰਦੇ।
ਇੱਕ ਵਾਰੀ ਲੋਕਾਂ ਨੇ ਕੋਈ ਲਾਅ ਐਂਡ ਆਰਡਰ ਹੱਥ 'ਚ ਨਹੀਂ ਲਿਆ।
ਠੀਕ ਹੈ ਨਾ? ਚਲੋ ਜੀ,
ਲੋਕਾਂ ਨੇ ਲਾਅ ਐਂਡ ਆਰਡਰ ਹੱਥ 'ਚ ਨਹੀਂ ਲਿਆ।
ਮਨਦੀਪ, ਆ ਨੋਟ ਕਰ ਲਓ, ਠੀਕ ਹੈ ਨਾ? ਇਹ ਮੈਨੂੰ ਚੈੱਕ ਕਰਕੇ ਦੱਸਿਓ।
ਲੋਕਾਂ ਨੇ ਤਰਖਾਨ ਮਾਜਰੇ ਜਨਾਨੀ ਕੁੱਟੀ
ਇਹ ਹੋ ਜਾਊਗਾ ਜੀ। ਔਨ ਮੈਰਿਟ ਜੀ ਕਾਰਵਾਈ ਹੋ ਜੂਗੀ। ਅਗਲਾ ਦੱਸੋ, ਔਨ ਮੈਰਿਟ ਕਾਰਵਾਈ ਹੋ ਜੂਗੀ।
ਉਦੋਂ ਬਾਅਦ ਪਤਾ ਕੀ ਕਿਹਾ ਜਾਂਦਾ? 2 ਘੰਟੇ ਬਾਅਦ, 3 ਘੰਟੇ ਬਾਅਦ ਕਹਿੰਦੇ ਦੂਜੀ ਪਾਰਟੀ ਨੂੰ ਕਿ ਤੁਸੀਂ ਵੀ ਹਸਪਤਾਲ ਚਲੇ ਜਾਓ। ਆਹ ਹਾਲਾਤ ਨੇ ਸਾਡੇ।
ਇੱਕ ਹੋਰ
ਇੱਕ 751 ਹੋਈ ਅਤਾਪੁਰ ਦੀ ਮੁੰਡੇ।